ਵਾਹਿਗੁਰੂ ਜੀ ਜੋ ਕਰਦਾ ਹੈ ਠੀਕ ਕਰਦਾ ਹੈ ਆਮ ਕਰਕੇ ਲੋਕਾਂ ਦੇ ਦਿਮਾਗ ਵਿੱਚ ਕਈ ਸਵਾਲ ਆਉਂਦੇ ਰਹਿੰਦੇ ਹਨ ਕਿ ਜੇ ਰੱਬ ਐਦਾਂ ਕਰਦਾ ਕਿੰਨਾ ਵਧੀਆ ਹੁੰਦਾ ਜੇ ਰੱਬ ਬੰਦੇ ਨੂੰ ਆਪਣੇ ਪਿਛਲੇ ਜਨਮਾਂ ਦਾ ਗਿਆਨ ਦੇ ਦਿੰਦਾ ਬੰਦੇ ਨੂੰ ਕਿੰਨਾ ਕੁਝ ਪਤਾ ਲੱਗਦਾ ਮੈਂ ਪਿਛਲੇ ਜਨਮ ਵਿੱਚ ਕਿੱਥੇ ਜੰਮਿਆ ਸੀ ਪਰ ਰੱਬ ਜੋ ਕਰਦਾ ਹੈ ਠੀਕ ਕਰਦਾ ਹੈ ਜੇ ਰੱਬ ਤੈਨੂੰ ਇਹ ਸੋਝੀ ਦੇ ਦਿੰਦਾ ਤੂੰ ਪਿਛਲਿਆ ਜਨਮਾਂ ਵਿੱਚ ਕਿੱਥੇ ਜੰਮਿਆ ਸੀ ਸੋਚ ਤੇਰਾ ਕੀ ਹਾਲ ਹੁੰਦਾ ਤੈਨੂੰ ਅਜੇ ਇਸ ਹੀ ਜਨਮ ਬਾਰੇ ਪਤਾ ਹੈ ਕਿ ਮੇਰਾ ਪਰਿਵਾਰ ਮੇਰੇ ਧੀਆਂ ਪੁੱਤਰ ਮੇਰਾ ਘਰ ਕਿਹੜਾ ਹੈ ਤੇ ਤੂੰ ਆਖਰੀ ਸਾਹਾਂ ਤੱਕ ਆਪਣੇ ਪਰਿਵਾਰ ਵਾਸਤੇ ਮਰਨ ਤੱਕ ਜਾਂਦਾ ਹੈ ਕਿ ਕਿਤੇ ਮੇਰਾ ਪਰਿਵਾਰ ਭੁੱਖਾ ਨਾ ਮਰ ਜਾਏ ਦੂਸਰੇਆਂ ਦੀਆਂ ਵੱਟਾਂ ਵੱਡ ਵੱਡ ਕੇ ਆਪਣੇ ਪਰਿਵਾਰ ਦੀਆਂ ਜ਼ਮੀਨਾਂ ਖੁੱਲੀਆਂ ਕਰਨ ਵਿੱਚ ਲੱਗਾ ਹੋਇਆ ਹੈ ਕਿਸੇ ਨਾਲ ਧੋਖਾ ਕਰਕੇ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਫਿਰਦਾ ਸਿਰ ਤੇ ਪਾਪ ਦੀਆ ਪੰਡਾ ਇਸ ਇੱਕ ਜਨਮ ਦੇ ਪਰਿਵਾਰ ਵਾਸਤੇ ਬਣ ਲਈਆਂ ਜੇ ਤੈਨੂੰ ਰੱਬ ਗਿਆਨ ਦੇ ਦਿੰਦਾ ਕਿ ਤੂੰ ਪਿਛਲੇ ਜਨਮਾਂ ਵਿੱਚ ਇੱਥੇ-ਇੱਥੇ ਜੰਮਿਆ ਸੀ ਫਿਰ ਤੇਰਾ ਕੀ ਹਾਲ ਹੁੰਦਾ ਇਸ ਜਨਮ ਤੂੰ ਅੰਮ੍ਰਿਤਸਰ ਸਾਹਿਬ ਵਿੱਚ ਜੰਮਿਆ ਪਿਛਲੇ ਜਨਮ ਤੂੰ ਮਹਾਰਾਸ਼ਟਰ ਵਿੱਚ ਜੰਮਿਆ ਹੁੰਦਾ ਤੂੰ ਆਖਣਾ ਸੀ ਮੈਂ ਵੇਖ ਕੇ ਆਵਾਂ ਮੇਰੇ ਪੋਤੇ-ਪੜਪੋਤੇ ਕੀ ਕਰਦੇ ਹੋਣਗੇ ਕਿਤੇ ਗਰੀਬੀ ਵਿੱਚ ਭੁੱਖੇ ਨਾ ਮਰਦੇ ਹੋਵਣ ਮੈਂ ਉਹਨਾਂ ਨੂੰ ਕੁਝ ਦੇ ਕੇ ਆਵਾ ਉਹਨਾਂ ਦਾ ਕਰਕੇ ਫਿਰ ਤੋਂ ਪਾਪਾਂ ਦੀਆਂ ਪੰਡਾਂ ਸਿਰ ਤੇ ਬੰਨ ਲੈਂਦਾ ਜੇ ਉਸ ਤੋਂ ਪਿਛਲੇ ਜਨਮ ਦਾ ਪਤਾ ਹੁੰਦਾ ਤੇ ਫਿਰ ਕਿਸੇ ਹੋਰ ਸਟੇਟ ਵੱਲ ਤੁਰ ਪੈਂਦਾ ਆਪਣੀ ਕੁੱਲ ਨੂੰ ਵੇਖਣ ਵਾਸਤੇ ਮਨੁੱਖ ਪਰਿਵਾਰ ਦਾ ਫਿਕਰ ਕਰਦਾ ਕਰਦਾ ਪਾਗਲ ਹੋ ਜਾਂਦਾ ਜੇ ਕਿਤੇ ਪਿਛਲੇ ਜਨਮ ਵਿੱਚ ਸਾਪ ਜਾਂ ਕੋਈ ਹੋਰ ਜੰਗਲੀ ਜਾਨਵਰ ਬਣਿਆ ਹੁੰਦਾ ਇਸ ਜਨਮ ਵਿੱਚ ਉਹਨਾਂ ਨੂੰ ਮਿਲਣ ਚੱਲਿਆ ਜਾਂਦਾ ਕਿ ਮੇਰੇ ਪਿਛਲੇ ਜਨਮ ਦਾ ਪਰਿਵਾਰ ਸੀ ਤੇ ਹੋ ਸਕਦਾ ਹੈ ਤੂੰ ਜਿਉਂਦਾ ਹੀ ਵਾਪਸ ਨਾ ਆਉਂਦਾ ਇਸ ਜਨਮ ਦਾ ਪਰਿਵਾਰ ਨਾਲ ਕੀਤਾ ਹੋਇਆ ਮੋਹ ਤੇ ਪਹਿਲਾਂ ਹੀ ਰੱਬ ਦਾ ਨਾਮ ਨਹੀਂ ਜਪਣ ਦਿੰਦਾ ਪਤਾ ਨਹੀਂ ਪਰਿਵਾਰ ਖਾਤਰ ਆਦਮੀ ਕਿੰਨੇ ਭੇੜੇ ਕੰਮ ਕਰਦਾ ਦਾ ਹੈ ਜੇ ਪਿਛਲੇ ਜਨਮਾਂ ਦੇ ਪਰਿਵਾਰਾਂ ਬਾਰੇ ਪਤਾ ਹੁੰਦਾ ਤਾਂ ਆਦਮੀ ਕੀ ਕਰਦਾ ਇਸ ਲਈ ਜੋ ਵਾਹਿਗੁਰੂ ਕਰਦਾ ਠੀਕ ਕਰਦਾ ਦੂਸਰਾ ਸਵਾਲ ਲੋਕਾਂ ਦਾ ਹੁੰਦਾ ਅਸੀਂ ਮਰੀਏ ਨਾ ਅਸੀਂ ਜਿਉਂਦੇ ਰਹੀਏ ਜਿਸ ਕਰਕੇ ਲੋਕ ਕਈ ਤਰ੍ਹਾਂ ਦੇ ਪਾਪੜ ਵੇਲਦੇ ਹਨ ਹਰਨਾਕਸ਼ ਵਰਗਿਆਂ ਨੇ ਬੰਦਗੀ ਕਰਕੇ ਕਈ ਵਾਰ ਲੈ ਸਨ ਕਿ ਮੈਂ ਮਰਾਂ ਨਾ ਪਰ ਮੌਤ ਵੀ ਰੱਬ ਦੀ ਇੱਕ ਦਾਤ ਹੈ ਪਰ ਸਾਨੂੰ ਚੰਗੀ ਨਹੀਂ ਲੱਗਦੀ ਇਸ ਨਾਲ ਦੀ ਇੱਕ ਸਾਖੀ ਆਪਨਾ ਸਾਂਝੀ ਕਰਨ ਲੱਗਾ ਹਾਂ ਗੁਰੂ ਨਾਨਕ ਸਾਹਿਬ ਜੀ ਜਦੋਂ ਉਦਾਸੀਆਂ ਤੋਂ ਵੇਲੇ ਹੋ ਕੇ ਕਰਤਾਰਪੁਰ ਸਾਹਿਬ ਜੋ ਪਾਕਿਸਤਾਨ ਵਿੱਚ ਹੈ ਨਗਰ ਵਸਾਉਣ ਵਾਸਤੇ ਵਿਚਾਰ ਬਣਾਇਆ ਉਸ ਸਮੇਂ ਬਹੁਤ ਗੁਰੂ ਜੀ ਦੇ ਸੇਵਕਾਂ ਨੇ ਤਨ ਮਨ ਤੇ ਧਨ ਨਾਲ ਗੁਰੂ ਜੀ ਦੀ ਸੇਵਾ ਕੀਤੀ ਉਹਨਾਂ ਵਿੱਚੋਂ ਇੱਕ ਭਾਈ ਦੋਦਾ ਜੀ ਸਨ ਤੇ ਉਹਨਾਂ ਨੇ ਕਰਤਾਰਪੁਰ ਨਗਰ ਵਸਾਉਣ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਹੁਤ ਮਦਦ ਕੀਤੀ। ਗੁਰੂ ਨਾਨਕ ਸਾਹਿਬ ਜੀ ਖੁਸ਼ ਹੋ ਕੇ ਕਹਿੰਦੇ ਦੋਦਿਆ ਕੁਝ ਮੰਗ ਲਾ ਅਸੀਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹੋਏ ਹਾਂ। ਦੇਖੋ ਦੋਦੇ ਨੇ ਕੀ ਮੰਗਿਆ? ਕਹਿੰਦਾ ਸੱਚੇ ਪਾਤਸ਼ਾਹ ਮੇਰੇ ਪੰਜ ਪੁੱਤਰ ਹਨ। ਮੈਂ ਚਾਹੁੰਦਾ ਹਾਂ ਕੀ ਅੱਗੇ ਇਹਨਾਂ ਪੰਜ ਪੁੱਤਰਾਂ ਦੇ ਵੀ ਪੰਜ-ਪੰਜ ਪੁੱਤਰ ਹੋਵਣ। ਗੁਰੂ ਜੀ ਕਹਿੰਦੇ ਠੀਕ ਆ ਦੋਦਿਆ ਹੋ ਜਾਣਗੇ। ਕੁਝ ਹੋਰ ਮੰਗ ਲਾ ਦੋਦਾ ਕਹਿੰਦਾ ਅੱਗੇ ਉਹਨਾਂ ਪੰਜੀ ਪੋਤੀਆਂ ਦੇ ਫੇਰ ਪੰਜ-ਪੰਜ ਪੁੱਤਰ ਹੋਵਣ। ਗੁਰੂ ਜੀ ਕਹਿੰਦੇ ਠੀਕ ਆ ਦੋਦਿਆ ਹੋ ਜਾਵਣਗੇ। ਕੁਝ ਹੋਰ ਮੰਗ ਲਾ ਦੋਦਾ ਕਹਿੰਦਾ ਮੈਨੂੰ ਮੌਤ ਨਾ ਆਵੇ ਤੇ ਮੈਂ ਆਪਣਾ ਵਾਅਦਾ ਫੁੱਲਦਾ ਪਰਿਵਾਰ ਵੇਖਾਂ। ਗੁਰੂ ਜੀ ਕਹਿੰਦੇ ਮੌਤ ਤਾਂ ਟਾਲ ਸਚਾਈ ਹੈ। ਇਸ ਤੇ ਵਾਹਿਗੁਰੂ ਜੀ ਦਾ ਕਾਨੂੰਨ ਹੈ ਅਤੇ ਇਹ ਤਾਂ ਆ ਕੇ ਹੀ ਰਵੇਗੀ। ਦੋਦਾ ਕਹਿੰਦਾ ਤੁਸੀਂ ਮੈਨੂੰ ਵਚਨ ਦਿੱਤਾ ਸੀ ਜੋ ਮੰਗੋ ਉਹੀ ਮਿਲੇਗਾ ਗੁਰੂ ਜੀ ਕਹਿੰਦੇ ਠੀਕ ਆ ਫਿਰ ਦੋਦਿਆ ਤੈਨੂੰ ਮੌਤ ਨਹੀਂ ਆਵੇਗੀ ਪਰ ਸਾਡਾ ਸਿੱਖ ਹੋਣ ਦੇ ਨਾਤੇ ਅਸੀਂ ਤੈਨੂੰ ਇਹ ਵਚਨ ਵੀ ਦਿੰਦੇ ਹਾਂ ਕਿ ਜੇ ਤੇਰਾ ਦਿਲ ਕਰੇ ਮਰਨ ਨੂੰ ਤਾਂ ਤੂੰ ਸਾਡੇ ਦਰਸ਼ਨ ਕਰਕੇ ਸਾਨੂੰ ਬੇਨਤੀ ਕਰਕੇ ਮਰ ਸਕਦਾ ਹੈ ਭਾਈ ਦੋਦਾ ਬਹੁਤ ਖੁਸ਼ ਹੋਇਆ ਸਮਾਂ ਲੰਘਦਾ ਗਿਆ ਜਦੋਂ ਪੋਤ ਨੂੰਹ ਸੱਸ ਬਣ ਗਈਆਂ ਪਰਪੋਤ ਨੂੰਹ ਆਈਆਂ ਉਧਰ ਪਾਈ ਦੁੱਦੇ ਦੇ ਕੇਸ ਚਿੱਟੇ ਹੋਏ ਸਨ ਤੇ ਅੱਖਾਂ ਦੇ ਪਰਵੱਟੇ ਦੋ ਦੋ ਗਿੱਠਾਂ ਵੱਧ ਗਏ ਸਨ ਇੱਕ ਪਰਪੋਤ ਨੂੰ ਆਪਣੀ ਸੱਸ ਨੂੰ ਪੁੱਛਿਆ ਕਿ ਇਹ ਕੌਣ ਹੈ ਤਾਂ ਸੱਸ ਨੇ ਆਖਿਆ ਪਤਾ ਨਹੀਂ ਕੌਣ ਹੈ ਜਦੋਂ ਮੈਂ ਵਿਆਹੀ ਆਈ ਸੀ ਐਦਾਂ ਹੀ ਪਿਆ ਸੀ ਮੰਜੇ ਤੇ ਇਹ ਗੱਲ ਜਦੋਂ ਪਾਈ ਦੁੱਦੇ ਦੇ ਕੰਨਾਂ ਵਿੱਚ ਪਈ ਤਾਂ ਬਹੁਤ ਦੁਖੀ ਹੋਇਆ ਤੇ ਸੋਚਣ ਲੱਗਾ ਕਿ ਐਨੀ ਬੇਗਦਰੀ ਹੋਈ ਆ ਮੇਰੀ ਤਨ ਸਤਗੁਰੂ ਨਾਨਕ ਸਾਹਿਬ ਜੀ ਤੁਸੀਂ ਸੱਚ ਹੀ ਆਖਦੇ ਸਨ ਕਿ ਜੋ ਕਰਤਾਰ ਕਰਦਾ ਹੈ ਸਭ ਠੀਕ ਕਰਦਾ ਹੈ ਮੌਤ ਵੀ ਉਸਦੀ ਹੀ ਦਾਤ ਹੈ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹੋਣ ਕਰਕੇ ਘਰ ਵਿੱਚ ਵੀ ਸਿੱਖੀ ਸੀ ਤੇ ਗੁਰੂ ਕੇ ਸਿੱਖ ਵੀ ਭਾਈ ਦੋਦੈ ਨੂੰ ਮਿਲਣ ਵਾਸਤੇ ਆਉਂਦੇ ਸਨ ਭਾਈ ਦੋਦਾ ਕਹਿਣ ਲੱਗਾ ਗੁਰੂ ਕੇ ਸਿੱਖੋ ਪਤਾ ਕਰੋ ਗੁਰੂ ਨਾਨਕ ਜੀ ਦੀ ਗੱਦੀ ਤੇ ਹੁਣ ਕੌਣ ਬਿਰਾਜਮਾਨ ਹੈ ਤੇ ਉਹ ਕਿੱਥੇ ਹਨ ਇਸ ਸਮੇ ਸਿੱਖਾਂ ਨੇ ਜਦੋਂ ਪਤਾ ਕੀਤਾ ਤਾਂ ਦੱਸਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਹਨ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਤੇ ਬਿਰਾਜਮਾਨ ਕੋਈ ਇਤਿਹਾਸਕਾਰ ਗੁਰੂ ਅਰਜਨ ਸਾਹਿਬ ਜੀ ਦੱਸਦੇ ਹਨ ਖੈਰ ਸਿੱਖਾਂ ਨੇ ਦੱਸਿਆ ਕਿ ਗੁਰੂ ਇਸ ਸਮੇਂ ਗੁਰਦਾਸਪੁਰ ਦੀ ਧਰਤੀ ਤੇ ਹੀ ਵਿਚਰ ਰਹੇ ਹਨ। ਭਾਈ ਦੋਦੇ ਨੇ ਸਿੱਖਾਂ ਨੂੰ ਬੇਨਤੀ ਕੀਤੀ, ਮੇਰਾ ਮੰਜਾ ਉਠਾ ਕੇ ਗੁਰੂ ਜੀ ਕੋਲ ਲੈ ਚਲੋ। ਜਦੋਂ ਸਿੱਖ ਭਾਈ ਦੋਦੇ ਨੂੰ ਮੰਦਿਰ سمیت ਗੁਰੂ ਜੀ ਪਾਸ ਲੈ ਕੇ ਆਏ ਤਾਂ ਭਾਈ ਦੋਦੇ ਨੇ ਗੁਰੂ ਸਾਹਿਬ ਨੂੰ ਸਾਰੀ ਗੱਲ ਦੱਸੀ ਤੇ ਹੁਣ ਆਪਣੀ ਮਰਨ ਦੀ ਇੱਛਾ ਵੀ ਗੁਰੂ ਜੀ ਨੇ ਦੱਸੀ। ਗੁਰੂ ਜੀ ਨੇ ਸਿੱਖਾਂ ਨੂੰ ਕੜਾਹ ਪ੍ਰਸ਼ਾਦੀ ਦੇ ਕੇ ਤਿਆਰ ਕਰਨ ਲਈ ਆਖਿਆ। ਸਿੱਖ ਜਦੋਂ ਦੇਗ ਲੈ ਕੇ ਆਏ ਤਾਂ ਅਦਾਸੀਏ ਸਿੱਖ ਨੇ ਗੁਰੂ ਜੀ ਅੱਗੇ ਭਾਈ ਦੋਦੇ ਦੇ ਨਮਿੱਤਰ ਅਰਦਾਸ ਕੀਤੀ। ਗੁਰੂ ਜੀ ਨੇ ਕੜਾਹ ਸ਼ਾਦ ਨੂੰ ਭੋਗ ਲਾਇਆ ਅਤੇ ਬਾਅਦ ਵਿੱਚ ਪਾਈ ਦੁੱਧੇ ਨੂੰ ਦੇਗ ਦੇਣ ਦਾ ਹੁਕਮ ਦਿੱਤਾ ਜਿਵੇਂ ਹੀ ਭਾਈ ਦੋਦੇ ਨੇ ਦੇਖ ਛਕੀ ਉਸ ਸਮੇਂ ਭਾਈ ਦੋਦਾ ਸ਼ਰੀ ਛੱਡ ਕੇ ਸਤਖੰਡ ਜਾ ਬਰਾਜਿਆ ਇਸ ਤੋਂ ਇਹੋ ਸਿੱਖਿਆ ਮਿਲਦੀ ਹੈ ਕਿ ਜੋ ਵਾਹਿਗੁਰੂ ਕਰਦਾ ਹੈ ਸਭ ਠੀਕ ਕਰਦਾ ਹੈ ਅਸੀਂ ਮੋਹ ਦੇ ਵਜੇ ਪਰਿਵਾਰ ਦਾ ਦੁੱਖ ਦੇਹਿ ਕੇ ਦੁਖੀ ਹੁੰਦੇ ਹਾਂ ਤੇ ਵਾਹਿਗੁਰੂ ਨੂੰ ਕਈ ਕੁਝ ਬੋਲਦੇ ਹਾਂ ਤਾਂ ਜਦੋਂ ਅਸੀਂ ਉਸ ਦਾ ਹੁਕਮ ਮੰਨ ਕੇ ਉਸ ਦੀ ਰਜਾ ਵਿੱਚ ਆ ਗਏ ਉਸ ਸਮੇਂ ਸਾਡਾ ਲੋਕ ਸੁਕੀ ਤੇ ਪਰਲੋਕ ਸੁਹੇਲਾ ਹੋ ਜਾਵੇਗਾ ਭੁੱਲ ਚੁੱਕ ਦੀ ਮਾਫੀ